ਜਿਹੜਾ ਅੰਨ੍ਹਾ ਸੀ, ਜਿਹੜਾ ਕਹਿੰਦਾ ਸੀ ਮੈਂ ਮੱਥਾ ਟੇਕਣ ਜਾਊਂ ਸਾਰੀਆਂ ਧਾਰਮਿਕ ਸਥਾਨਾਂ ਤੇ, ਉਹਨੇ ਦੇਖੇ ਦੁਨੀਆ ਦੇ ਰੰਗ ਤਮਾਸ਼ੇ। ਉਹਨੇ ਕਿਹਾ ਦੁਨੀਆ ਤਾਂ ਰੰਗਲੀ ਬੜੀ ਹੈ। ਉਹ ਉਹ ਅੱਖਾਂ ਸੇਕਣੋਂ ਹੀ ਨਾ ਰਹਿ ਸਕਿਆ। ਉਹ ਰੰਗ ਬਰੰਗੀਆਂ ਦੁਨੀਆਵਾਂ ਦੇ ਵਿੱਚ ਹੀ ਉਲਝ ਗਿਆ। ਉਹ ਲੋਕਾਂ ਦੇ ਅੰਗਾਂ ਦੀ ਬਣਤਰ ਦੇਖ ਦੇਖ ਕੇ ਹੀ ਉਲਝ ਗਿਆ। ਜਿਹਦੇ ਕੋਲ ਜ਼ਬਾਨ ਹੈ ਨਹੀਂ ਸੀ, ਜਦੋਂ ਉਹਦੇ ਕੋਲ ਜ਼ਬਾਨ ਲੱਗੀ, ਉਹਨੇ ਬੰਦਗੀ ਕਰਨੀ ਸੀ, ਉਹਨੇ ਭਗਤੀ ਕਰਨੀ ਸੀ, ਉਹਨੇ ਰੱਬ ਦਾ ਨਾਮ ਜਪਣਾ ਸੀ। ਜਦੋਂ ਬੋਲਣ ਦੇ ਕਾਬਲ ਹੋਇਆ ਤੇ ਉਹਨੇ ਸਭ ਨਾਲੋਂ ਪਹਿਲਾਂ ਗਾਲਾਂ ਕੱਢਣੀਆਂ ਸਿੱਖੀਆਂ ਵੀ ਇਹ ਇਹ ਲੋਕ ਮੈਨੂੰ ਮੰਦਾ ਬੋਲ ਕੇ ਜਾਂਦੇ ਸੀ ਨਾ, ਆਓ ਤੁਹਾਨੂੰ ਮੈਂ ਦੱਸਦਾ, ਮੈਨੂੰ ਵੀ ਕੱਢਣੀਆਂ ਆਉਂਦੀਆਂ ਨੇ। ਉਹਨੇ ਲੱਚਰ ਗੀਤ ਯਾਦ ਕੀਤੇ। ਜਿਹਦੇ ਲੱਤਾਂ ਹੈ ਨਹੀਂ ਸਨ, ਜਿਹੜਾ ਕਹਿੰਦਾ ਸੀ ਵੀ ਜੇ ਲੱਤਾਂ ਠੀਕ ਹੋ ਗਈਆਂ ਦੌੜ ਦੌੜ ਕੇ ਲੋਕਾਂ ਦੀ ਸੇਵਾ ਕਰੂੰ, ਅੱਜ ਉਹ ਚੈਨੀਆਂ ਖੋ ਕੇ ਦੌੜਨ ਲੱਗ ਪਿਆ।